ਪਰਮ ਸਤ ਸਿਆਣਪ ਲਿਆ ਨਾ ਜਾਈਐ, ਨਾਨਕ ਐਸਾ ਗੁਰ ਵਡਭਾਗੀ ਪਾਈਐ।
ਇਹਨੂੰ ਵੱਡਾ ਸਰੋਵਰ ਕਹਿੰਦੇ ਨੇ।
ਨਾਨਕ ਐਸਾ ਗੁਰ ਵਡਭਾਗੀ ਪਾਈਐ।
ਇੱਥੇ ਜੋਗਾ ਸਿੰਘ ਜੋਗੀ ਦਾ ਸੰਸਕਾਰ ਹੋਇਆ ਸੀ।
ਸਦਾ ਦਰਸ਼ਨ ਪੂਰਨ ਪੁਨੀਤ ਦਰ ਸਤ ਚਰਨ ਗਤ ਨਿਰਮਲ ਰੀਤ। ਭੇਟ ਸੰਗ ਰਾਮ ਗੁਣ ਰਵੇ ਪਾਰ ਬ੍ਰਹਮ ਕੀ ਦਰਗਹਿ ਕਵੇ ਸੁਨ ਕਰ ਕਥਨ ਕਰਨੇ ਆਭਾਨੇ।
ਇਸ ਸਥਾਨ ਤੇ ਜੋਗਾ ਸਿੰਘ ਜੋਗੀ ਦਾ ਸੰਸਕਾਰ ਹੋਇਆ।
ਮਨ ਸੰਤੋਖ ਆਤਮ ਪਤਿਆਨੇ ਪੂਰਾ ਗੁਰ ਅਖਿਓ ਜਾ ਕਾ ਮੰਤਰ। ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਗੁਣ ਬੇਅੰਤ ਕੀਮਤ ਨਹੀਂ ਪਾਏ, ਨਾਨਕ ਜਿਸ ਭਾਵੈ ਤਿਸ ਲਏ ਮਿਲਾਏ।
ਸਰੋ ਸਰੋਵਰ ਬਹੁਤ ਵੱਡਾ, ਇੱਥੇ ਬਹੁਤ ਵੱਡਾ ਸਰੋਵਰ ਆ।
ਜੇਵਾ ਜਿਸ ਅਨੇਕ ਸਤਿਪੁਰਖ ਪੂਰਨ ਵਿਵੇਕ। ਕਾਹੂ ਗੁਣ ਨਾ ਪਹੁੰਚ ਪ੍ਰਾਨੀ ਅਗਮ ਗੋਚਰ ਪ੍ਰਭ ਮਿਹਰਬਾਨੀ। ਨਿਰਾਰ ਨਿਰਵੈਰ ਸੁਖਦਾਈ ਤਾ ਕੀ ਕੀਮਤ ਕਿਨੈ ਨਾ ਪਾਈ। ਅੰਤ ਭਗਤ ਬੰਧਨ ਨਿਤ ਕਰਹਿ ਕਰਮ ਕਰਮ ਹਿਰਦੈ ਸਿਮਰਹਿ। ਸਾਧ ਬਲਿਹਾਰੀ ਸਤਿਗੁਰ ਆਪਣੇ। ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਆਪਣੇ। ਇਹ ਹਰ ਰਸ ਪਾਵੈ ਜਨ ਕੋ ਅੰਮ੍ਰਿਤ ਪੀਵੈ ਅੰਮ੍ਰਿਤ ਹੋਏ। ਉਸ ਪੁਰਖ ਕਾ ਨਾਹੀ ਕਭੀ ਵਿਨਾਸ਼, ਜਾ ਕੈ ਮਨ ਪ੍ਰਭ ਤੇ ਮਨ ਪਾਸ। ਆਪ ਪਰ ਹਰ ਕਾ ਨਾਮ ਲੇ। ਸਚ ਉਪਦੇਸ਼ ਕੋ ਦੇਹੀ ਮਾਇਆ ਕੈ ਸੰਗ ਨ ਲੇਖ। ਮਨ ਮੈਂ ਰਾਖੈ ਹਰ ਹਰ ਏਕ। ਅੰਧਕਾਰ ਦੀਪਕ ਪ੍ਰਗਾਸੇ, ਨਾਨਕ ਭਰਮ ਦੁਖ ਤੇ ਨਾਸੀ। ਤੁਲਕ ਮਾਹੇ ਠਾੜ ਵਰਤਾਈ। ਅਨਵਿਦਿਆ ਦੁਖ ਨਾਥੇ ਭਾਏ, ਜਨਮ ਮਰਨ ਕੇ ਮਿਟੇ ਅੰਦੇਸੇ। ਸਾਧੂ ਤੇ ਪੂਰਨ ਉਪਦੇਸੇ, ਭਉ ਚੂਕਾ ਨਿਰਭਉ ਬਸੇ। ਸਗਲ ਵਿਆਧ ਮੰਗਤੇ ਖਾਨਸੇ। ਜਿਸ ਕਾ ਸਾਧਨ ਕਿਰਪਾ ਧਾਰੀ, ਸਾਧ ਸੰਗ ਜਪ ਨਾਮ ਮੁਰਾਰੀ। ਚਿਤ ਪਾਏ ਚੂਕੇ ਭਰਮ ਗਵਨ ਸੁਨ ਨਾਨਕ ਹਰ ਅਰਜ ਸ਼ਰਵਣ ਅਰਜਨ ਸਰਜਨ ਭੇ।
ਸੁਖਮਨੀ ਸਾਹਿਬ ਦੇ ਜਾਪ ਚੱਲ ਰਿਹਾ, ਸੁਖਮਨੀ ਸਾਹਿਬ ਦੇ ਖਾਲਸਾ ਜੀ।
ਕਲਾ ਧਾਰ ਜਿਨ ਸਗਲੀ ਮੋਹਿ, ਆਪਣੇ ਚਰਤ ਪ੍ਰਭ ਆਪ ਬਨਾਏ, ਆਪਣੀ ਕੀਮਤ ਆਪੇ ਪਾਏ। ਹਰ ਬਿਨ ਦੂਜਾ ਨਾਹੀ ਕੋਇ, ਸਰਬ ਨਿਰੰਤਰ ਏਕੋ ਸੋ ਓਸ ਕੋ ਪ੍ਰਭਿਆ ਰੂਪ ਰੰਗ। ਭੈ ਪ੍ਰਗਾਸ ਸਾਧ ਕੈ ਰਹ ਸੰਗ ਰਚ ਰਚਨਾ ਆਪਣੀ ਕਲ ਧਾਰੀ। ਅਨਕ ਬਾਰ ਨਾਨਕ ਬਲਿਹਾਰੀ। ਸ਼ਲੋਕ। ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੇ ਖਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹ ਤਨ ਸਾਰ। ਅਸ਼ਟਪਦੀ। ਸਚ ਨਾਮ ਕਰੇ ਵਿਚਾਰ, ਏਕ ਸਿਮਰ ਨਾਮ ਆਧਾਰ। ਅਵਰ ਉਪਾਇ ਠਾਏ ਤਾ ਕੋ ਵਿਘਨ ਨ ਲਾਗੈ ਕੋਈ, ਜਾ ਘਰ ਜਬ ਸਹਿ ਸੋਏ। ਗਲ ਤਾ ਕੀ ਠਾਂਡਾ ਹਰ ਨਾਉ, ਸਿਮਰ ਸਿਮਰ ਸਦਾ ਸੁਖ ਪਾਉ। ਭਉ ਸਹਿ ਪੂਰਨ ਹੋਇ ਆਸ। ਭਗਤ ਪਾਇਆ ਕੋ ਪ੍ਰਗਾਸ, ਤਿਤ ਘਰ ਜਾਇ ਵਸੈ ਅਬਿਨਾਸੀ। ਕਹੋ ਨਾਨਕ ਕਾਟੀ ਜਮ ਫਾਸੀ। ਸਤ ਵਿਚਾਰ ਕੈ ਜਨ ਸਾਚਾ ਮਨ ਰਾਖਿਓ ਸਾਚੋ ਸਾਚਾ। ਆਵਾ ਗਵਨ ਮਿਟੈ ਪ੍ਰਭ ਸੇਵ। ਆਪ ਤਿਆਗ ਸਰਨ ਗੁਰਦੇਵ।
ਧੰਨ ਗੁਰਦੇਵ।
ਹੇ ਰਤਨ ਜਨਮ ਕਾ ਉਧਾਰ, ਹਰ ਹਰ ਸਿਮਰ ਪ੍ਰਾਨ ਆਧਾਰ। ਹਰ ਹਰ ਸਿਮਰ ਪ੍ਰਾਨ ਆਧਾਰ।
ਇਹ ਹੁਣ ਕਿੱਥੇ ਆ?
ਮਨ ਲਾਏ।